ਅੱਜ ਅਸੀਂ ਗੱਲ ਕਰਾਂਗੇ sponsorship ਬਾਰੇ। Sponsorship ਹੁੰਦੀ ਕੀ ਹੈਗੀ, ਇਹ ਕਿਵੇਂ ਮਿਲਦੀ ਹੈਗੀ, ਇਹਦਾ ਕੀ ਕੰਮ ਹੁੰਦਾ ਹੈ ਅਤੇ ਇਹਦੇ ਉੱਤੋਂ ਕਿੰਨੇ ਪੈਸੇ ਬਣਦੇ ਨੇਗੇ sponsorship ਤੋਂ ਆਪਾਂ ਨੂੰ। ਅੱਜ ਆਪਾਂ ਇਹ ਤਿੰਨੇ ਚਾਰੇ ਸਵਾਲਾਂ ਬਾਰੇ ਗੱਲ ਕਰਾਂਗੇ। ਸਾਰਿਆਂ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ sponsorship ਹੈਗੀ ਜਿਹੜੀ। Sponsorship ਇੱਕ ਇਹੋ ਜਿਹਾ ਸਾਧਨ ਜਾਂ ਇਹੋ ਜਿਹੀ ਇੱਕ ਡੀਲ ਹੁੰਦੀ ਹੈਗੀ ਜਿਹੜੀ ਕਿ ਦੋ ਪਾਰਟੀਆਂ ਦੇ ਵਿੱਚ ਉੱਧਰੋਂ ਉੱਧਰ ਹੀ ਹੁੰਦੀ ਹੈਗੀ। ਜਿਵੇਂ ਇੱਕ ਪਾਰਟੀ ਉਹ ਹੁੰਦੀ ਹੈਗੀ ਜਿਹੜੀ ਕਿ ਜਿਸ ਤਰ੍ਹਾਂ ਕਿਸੇ ਪਾਰਟੀ ਦਾ ਕੋਈ ਬਿਜ਼ਨਸ ਹੁੰਦਾ ਹੈਗਾ ਜਾਂ ਫਿਰ ਕੋਈ ਕੰਪਨੀ ਹੁੰਦੀ ਹੈਗੀ, ਉਹਦਾ ਕੋਈ ਪ੍ਰੋਡਕਟ ਹੁੰਦਾ, ਡਿਜੀਟਲ ਪ੍ਰੋਡਕਟ ਹੁੰਦਾ ਹੈਗਾ, ਕੋਈ ਐਪ ਹੁੰਦਾ ਹੈਗਾ, ਜਾਂ ਫਿਰ ਉਹਦੇ ਕੋਈ ਕੰਪਨੀ ਦਾ ਜਿਵੇਂ ਕੋਈ ਲੈਪਟੋਪ ਹੋ ਗਿਆ, ਕੋਈ ਫੋਨ ਹੋ ਗਿਆ, ਕੋਈ ਮਾਈਕ ਹੋ ਗਿਆ, ਕਿਸੇ ਵੀ ਤਰ੍ਹਾਂ ਦਾ ਇਹ ਚੀਜ਼ਾਂ ਹੋ ਗਈਆਂ। ਅਤੇ ਉਹ ਕੰਪਨੀ ਕੀ ਕਰਦੀ ਹੈਗੀ, ਉਹ ਕੰਪਨੀ ਆਪਣੇ ਪ੍ਰੋਡਕਟ ਦੀ ਮਸ਼ਹੂਰੀ ਕਰਨ ਵਾਸਤੇ ਦੂਜੀ, ਜਿਵੇਂ ਕੋਈ ਮੰਨ ਕੇ ਚੱਲੋ ਦੂਜੀ ਪਾਰਟੀ ਲਾ ਲਓ, ਕੋਈ ਸੈਲੀਬ੍ਰਿਟੀ ਹੋ ਗਿਆ ਜਾਂ ਫਿਰ ਕੋਈ ਇਸ ਤਰ੍ਹਾਂ ਦਾ ਬੰਦਾ ਹੋ ਗਿਆ ਜਿਹਦੀ ਕੋਈ ਖਾਸੀ ਫੈਨ ਫੋਲੋਇੰਗ ਹੈਗੀ, ਬਹੁਤ ਜ਼ਿਆਦਾ ਫੈਨ ਫੋਲੋਇੰਗ ਹੈਗੀ, ਇਸ ਤਰ੍ਹਾਂ ਦਾ ਬੰਦਾ ਹੋ ਗਿਆ। ਉਹ ਫਿਰ ਕੀ ਕਰਦੀ ਹੈਗੀ ਪਾਰਟੀ, ਇਸ ਤਰ੍ਹਾਂ ਦੇ ਬੰਦੇ ਨੂੰ ਮਤਲਬ ਕਿ ਵੀ ਲੱਭਦੀ ਹੈਗੀ, ਭਾਲਦੀ ਹੈਗੀ, ਸਰਚ ਕਰਦੀ ਹੈ ਅਤੇ ਉਹ ਤੋਂ ਉਹ ਆਪਣੇ ਪ੍ਰੋਡਕਟ ਦੀ ਮਸ਼ਹੂਰੀ ਹੈਗੀ ਜਿਹੜੀ ਕਿ ਐਡ ਕਰਵਾਉਂਦੀ ਹੈਗੀ। ਇਹਨੂੰ ਕਿਹਾ ਜਾਂਦਾ ਹੈ sponsorship. ਇਹਦੇ ਵਿੱਚ ਹੁਣ ਆਪਾਂ ਗੱਲ ਕਰਦੇ ਹਾਂ ਵੀ sponsorship ਦੇ ਪੈਸੇ ਨੇਗੇ ਜਿਹੜੇ, ਇਹ ਕਿੰਨੇ ਹੁੰਦੇ ਨੇਗੇ। ਇਹਦੀ sponsorship ਦੇ ਜਿਹੜੇ ਪੈਸੇ ਨੇਗੇ ਉਹ ਕੋਈ ਫਿਕਸ ਇਨਕਮ ਮਤਲਬ ਨਹੀਂ ਹੁੰਦੀ, ਫਿਕਸ ਨਹੀਂ ਹੁੰਦੀ। ਉਹਦਾ ਮਤਲਬ ਇਹ ਹੁੰਦਾ ਹੈਗਾ ਵੀ ਕੰਪਨੀ ਤੁਹਾਡੇ ਜਿਹੜੇ ਜਿਵੇਂ ਮਤਲਬ ਜਿਹੜਾ ਬੰਦਾ sponsorship ਕਰਦਾ ਉਹਦੇ ਉੱਤੇ ਡਿਪੈਂਡ ਕਰਦਾ ਹੈਗਾ ਵੀ ਕੰਪਨੀ ਤੁਹਾਨੂੰ ਕਿੰਨੇ ਪੈਸੇ ਦੇ ਰਹੀ ਹੈ। ਜੇ ਤੁਸੀਂ ਇੱਕ ਜਿਵੇਂ ਯੂਟਿਊਬਰ ਹੋ, ਤੁਹਾਡੇ ਲੱਖਾਂ ਦੇ ਵਿੱਚ ਸਬਸਕ੍ਰਾਈਬਰ ਨੇ, 2 ਲੱਖ 3 ਲੱਖ ਸਬਸਕ੍ਰਾਈਬਰ ਨੇ, ਤਾਂ ਤੁਹਾਨੂੰ ਜਿਹੜੀ ਕੰਪਨੀ ਹੈਗੀ ਬਹੁਤ ਵਧੀਆ ਪੈਸਾ ਦੇਊਗੀ, ਕਿਉਂਕਿ ਤੁਹਾਡੀ ਫੈਨ ਫੋਲੋਇੰਗ ਹੈਗੀ ਜਿਹੜੀ ਉਹ ਬਹੁਤ ਜ਼ਿਆਦਾ ਹੈ। ਤਾਂ ਤੁਹਾਨੂੰ ਮੰਨ ਕੇ ਚਲੋ ਇੱਕ sponsorship ਦਾ 20,000, 25,000, 50,000, 70,000, 90,000 ਤੱਕ, ਲੱਖ ਲੱਖ ਤੱਕ ਵੀ ਮਤਲਬ ਕਿ ਤੁਹਾਨੂੰ ਉਹ ਦੇ ਸਕਦੀ ਹੈ ਕੰਪਨੀ। ਇਹ ਡਿਪੈਂਡ ਕਰਦਾ ਹੈਗਾ ਵੀ ਤੁਹਾਡਾ ਚੈਨਲ, ਤੁਹਾਡੀ ਆਡੀਅੰਸ ਤੁਹਾਡੇ ਲਈ ਕਿੰਨਾ ਮਤਲਬ ਕਿ ਕਿੰਨੀ ਫੈਨ ਫੋਲੋਇੰਗ ਹੈ ਅਤੇ ਕੰਪਨੀ ਕਿੱਡੀ ਵੱਡੀ ਹੈਗੀ। ਨੰਬਰ 3 'ਤੇ ਆਉਂਦਾ ਹੈਗਾ ਵੀ sponsorship ਮਿਲਦੀ ਕਿਵੇਂ ਹੈਗੀ। Sponsorship ਲੈਣ ਵਾਸਤੇ ਜਿਹੜੇ ਵੱਡੇ ਵੱਡੇ ਸੈਲੀਬ੍ਰਿਟੀ ਨੇ ਉਹਨਾਂ ਨਾਲ ਤਾਂ ਕੰਟੈਕਟ ਕਰਨਾ, ਜਿਵੇਂ ਕੰਪਨੀ ਸਿੱਧਾ ਹੀ ਕੰਟੈਕਟ ਕਰ ਲੈਂਦੀ ਹੈਗੀ, ਪਰ ਜਿਹੜੇ ਯੂਟਿਊਬਰ ਨੇਗੇ ਉਹਨਾਂ ਨੂੰ sponsorship ਲੈਣ ਵਾਸਤੇ ਕੀ ਕਰਨਾ ਪੈਂਦਾ ਹੈਗਾ, ਆਪਦਾ ਜਿਹੜਾ ਚੈਨਲ ਦਾ ਬਾਇਓ ਹੁੰਦਾ ਹੈਗਾ, ਚੈਨਲ ਦੇ ਬਾਇਓ ਦੇ ਵਿੱਚ ਆਪਦੀ ਜੀਮੇਲ ID ਹੈਗੀ ਜਿਹੜੀ ਉਹ ਮੈਂਸ਼ਨ ਕਰਨੀ ਪੈਂਦੀ ਹੈਗੀ, ਭਰਨੀ ਪੈਂਦੀ ਹੈਗੀ। ਅਤੇ ਉਹ ਜਦੋਂ ਜੀਮੇਲ ID ਹੈਗੀ ਜਿਹੜੀ ਆਪਾਂ ਆਪਦੇ ਚੈਨਲ ਦੇ ਵਿੱਚ ਭਰਦੇ ਆਂਗੇ, ਤਾਂ ਉੱਥੇ ਆਪਾਂ ਨੂੰ ਡਾਇਰੈਕਟ ਜਿਹੜੀ ਕੰਪਨੀਆਂ ਨੇਗੀਆਂ ਉਹ ਆਪਣੇ ਨਾਲ ਕੰਟੈਂਟ ਨੇ ਜਿਹੜਾ ਕਰਦੀਆਂ ਨੇਗੀਆਂ। ਇਸ ਤਰ੍ਹਾਂ ਆਪਣੇ ਚੈਨਲ ਨੂੰ ਦੇਖ ਕੇ ਉਹਨਾਂ ਨੂੰ ਪਤਾ ਲੱਗਦਾ ਵੀ ਇਹ ਚੈਨਲ ਕਿਸ ਲੈਵਲ 'ਤੇ ਹੈਗਾ, ਇਹਦੀ ਕਿੰਨੀ ਫੈਨ ਫੋਲੋਇੰਗ ਹੈਗੀ। ਇਸ ਤਰ੍ਹਾਂ ਉਹ ਕੰਪਨੀਆਂ ਆਪਣੇ ਨਾਲ ਟਾਈ ਅਪ ਕਰਦੀਆਂ ਨੇਗੀਆਂ ਅਤੇ ਆਪਾਂ ਨੂੰ ਮੇਲ ਕਰਦੀਆਂ ਨੇ sponsorship ਲਈ। ਹੁਣ ਤੁਹਾਨੂੰ ਦੱਸਾਂਗੇ ਵੀ ਇਹ sponsorship ਲੈਣ ਵਾਸਤੇ ਆਪਾਂ ਨੂੰ ਕਰਨਾ ਕੀ ਪੈਂਦਾ। Sponsorship ਲੈਣ ਵਾਸਤੇ ਤੁਹਾਨੂੰ ਸਾਰਿਆਂ ਨਾਲੋਂ ਮੇਨ ਜਿਹੜਾ ਪੁਆਇੰਟ ਹੈਗਾ, ਤੁਹਾਨੂੰ ਆਪਦੀ ਫੈਨ ਫੋਲੋਇੰਗ ਹੈਗੀ ਜਿਹੜੀ ਉਹ ਵਧਾਉਣੀ ਪਊਗੀ। ਤੁਹਾਡੀ ਲਵੇ ਤੁਹਾਡੇ YouTube channel ਹੈ, ਚਾਹੇ ਤੁਹਾਡਾ Instagram 'ਤੇ ਕੋਈ ਪੇਜ ਹੈਗਾ, ਚਾਹੇ ਤੁਹਾਡੇ ਲਵੇ ਕੋਈ Facebook ਦਾ ਪੇਜ ਹੈਗਾ, ਤੁਹਾਨੂੰ sponsorship ਲੈਣ ਵਾਸਤੇ ਆਪਦੀ ਫੈਨ ਫੋਲੋਇੰਗ 'ਤੇ ਧਿਆਨ ਦੇਣਾ ਪਊਗਾ। ਜਿਵੇਂ Instagram 'ਤੇ ਲਾ ਲਓ, Facebook 'ਤੇ ਲਾ ਲਓ, ਤੇ ਫੋਲੋਵਰ ਹੁੰਦੇ ਨੇ, ਤਾਂ ਤੁਹਾਨੂੰ ਉਹਦੇ ਉੱਤੇ sponsorship ਲੈਣ ਵਾਸਤੇ ਫੋਲੋਵਰ ਨੇ ਜਿਹੜੇ ਵਧਾਉਣੇ ਪੈਣਗੇ। ਅਤੇ ਜੇ ਤੁਸੀਂ YouTube ਉੱਪਰ sponsorship ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ YouTube ਉੱਪਰ ਸਬਸਕ੍ਰਾਈਬਰ ਨੇ ਜਿਹੜੇ ਉਹ ਵਧਾਉਣੇ ਪੈਣਗੇ। I hope ਕਿ ਮੈਨੂੰ ਲੱਗਦਾ ਹੈਗਾ ਵੀ ਤੁਹਾਨੂੰ ਇਹ ਜਾਣਕਾਰੀ ਬਹੁਤ ਹੀ ਵਧੀਆ ਲੱਗੀ ਹੋਊਗੀ, ਚੰਗੀ ਲੱਗੀ ਹੋਊਗੀ। ਪੂਰੀ ਇਸ ਵੀਡੀਓ ਵਿੱਚ ਆਪਾਂ ਨੇ sponsorship ਬਾਰੇ ਪੂਰੀ ਜਾਣਕਾਰੀ ਦਿੱਤੀ ਹੈਗੀ। ਜੇ ਵੀਡੀਓ ਤੁਹਾਨੂੰ ਇਹ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ ਤੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਤਾਂ ਕਿ ਆਉਣ ਵਾਲੀਆਂ ਤੁਹਾਨੂੰ ਹੋਰ ਵੀ ਬਹੁਤ ਵਧੀਆ ਐਜੂਕੇਸ਼ਨ ਇਨਫੋਰਮੇਸ਼ਨ ਵੀਡੀਓ ਨੇਗੀਆਂ ਜਿਹੜੀਆਂ ਟਾਈਮ ਟੂ ਟਾਈਮ ਮਿਲਦੀਆਂ ਰਹਿਣ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।